ਉਹ ਵੀ ਸੁਖਮਨ ਸਕੂਲੋਂ ਆਇਆ ਤੇ ਮੈਂ ਮੁੰਡੇ ਨੂੰ ਲਿਆ ਘੇਰ ਤੇ ਮੁੰਡੇ ਦਾ ਬੈਗ ਮੈਂ ਦੇਖ ਕੇ ਇਹਨੂੰ ਰੋਕਿਆ ਤੇ ਬੈਗ ਚੈੱਕ ਕਰੋ ਤੁਸੀਂ ਵੀ ਜਰਾ। ਕੋਈ ਤਣੀ ਨਹੀਂ, ਕੋਈ ਕੁਛ ਨਹੀਂ, ਸਿੱਧਾ ਜ਼ੋਰ ਗਲੇ ਨੂੰ ਪਏਦਾ। ਤੇ ਜੇ ਦੋ ਚਾਰ ਕਿਤਾਬਾਂ ਵੱਧ ਪੈ ਗਈਆਂ ਤੇ ਉੱਥੇ ਹੀ ਬਸ ਧੌਣ ਹੀ ਟੁੱਟਣੀ ਆ ਤੇਰੀ ਸਿੱਧੀ। ਬਾਕੀ ਸਕੂਲ ਦਾ ਬੈਗ ਮੁੰਡੇ ਦਾ ਪਿੱਛੋਂ ਵੀ ਚੈੱਕ ਕਰੋ।
कैसे कैसे लोग रहते हैं यार यहाँ पर।
ਸੁਖਮਨ ਤਿੰਨ ਸੌ ਸੱਤ ਸਿੱਧੂ ਸੁੱਖ। ਕਿਹੜਾ ਟੀਚਰ ਆ ਜਿਹੜਾ ਤੈਨੂੰ ਅੰਦਰ ਜਾਣ ਦਿੰਦਾ ਹੋ ਜਾ ਬੈਗ ਲੈ ਕੇ? ਕੋਈ ਨਹੀਂ ਪੁੱਛਦਾ ਤੈਨੂੰ?
ਨਾ।
ਕੀ ਸਬਜੈਕਟ ਰਖਾਇਆ ਦਾ?
ਆਰਟਸ।
ਆ ਆਰਟਸ ਵਾਲਾ ਬੜਾ। ਲੋ ਵੀ ਲਾਈਕ ਕਰੋ ਜਿੰਨੇ ਵੀ ਆਰਟਸ ਵਾਲੇ ਆ ਤੇ ਚੈੱਕ ਕਰੋ ਮੁੰਡੇ ਦਾ ਆਰਟਸ ਵਾਲੇ ਦਾ ਬੈਗ। ਘੁੰਮ ਕੇ ਦੱਸ ਦੇ ਇੱਕ ਵਾਰੀ, ਘੁੰਮ ਕੇ ਦੱਸ ਦੇ।
ਤਣੀਆਂ ਟੁੱਟ ਗਈਆਂ ਆ।
ਤਣੀਆਂ ਟੁੱਟ ਗਈਆਂ ਤਾਂ ਲਵਾ ਲਾ ਕਿ ਜਾਂ ਫਾਹ ਲੱਗਣਾ ਸਕੂਲੇ ਹੀ?
ਹੁਣ ਹੋ ਜਾਣੀਆਂ ਬਾਰਾਂ ਤੇ ਫਿਰ।
ਦੇਖੋ ਮੁੰਡੇ ਟੋਰ ਜਰਾ। ਲੋ ਜੀ, ਬਾਹਰੋਂ ਤਾਂ ਤੁਹਾਨੂੰ ਮੁੰਡੇ ਦਾ ਬੈਗ ਚੈੱਕ ਕਰਾ ਦਾ, ਹੁਣ ਅੰਦਰ ਵੀ ਚੈੱਕ ਕਰੀਏ ਕਿ ਪੜਨ ਜਾਂਦਾ ਤੇ ਬੈਗ 'ਚ ਹੈਗੀ ਆ। ਚੱਲ ਚੈੱਕ ਕਰਾ, ਖੋਲ ਬੈਗ।
अभी मजा आएगा ना भिड़ू।
ਇਹ ਕੀ ਆ?
ਕਾਪੀਆਂ।
ਇੱਕ ਮਿੰਟ ਰੁਕ, ਇਹ ਕਿਹੋ ਜਿਹੀ ਕਾਪੀ ਆ? ਪੜ੍ਹੇ ਤੇ ਅਸੀਂ ਵੀ ਬੜੇ ਸੀ ਪੁੱਤ, ਪਰ ਏਦਾਂ ਦੀ ਕਾਪੀ ਆਈ ਨਹੀਂ ਕਦੀ ਖੜੀ। ਕੀ ਆ ਇਹ? ਕੀ ਆ? ਰੁਕ ਜਾ, ਰੁਕ ਜਾ। ਭੈਣ ਜੀ, ਸਕੂਲੇ ਸਕੂਲੇ ਜਾਣਾ ਕਿ ਕਬਾੜ ਚੁੱਕਣ ਜਾਣਾ ਤੂੰ? ਇਹ ਕੀ ਆ? ਉੱਤੇ ਇਲੈਕਟ੍ਰੀਸ਼ਨ ਦਾ ਵੀ ਕੰਮ ਕਰਨਾ?
ਇਹ ਡੈਡੀ ਨੇ ਮੰਗਾਈ ਸੀ ਲੀਡ ਡਿਸ਼ ਦੀ ਤੇ ਵਿੱਚੇ ਰਹਿ ਗਈ ਪੀ ਦੀ, ਚੇਤਾ ਭੁੱਲ ਗਿਆ।
ਇਹ ਕੀ ਚੀਜ਼ ਆ?
ਇਹ ਰਾਹ ਚ ਲੱਭੀ, ਸਟੈਪੂ ਸਟੈਪੂ ਖੇਡਣਾ, ਕਿੰਨੀ ਘੈਂਟ ਚੀਜ਼ ਆ ਕਿਤੇ ਦੇਈ ਦਿੰਦਾ ਬੰਦਾ।
ਇਹ ਕੀ ਬੀੜੀ ਬੂੜੀ ਤੇ ਨਹੀਂ ਪੀਂਦਾ?
ਇਹ ਰਹਿ ਗਈ ਜੇਬੀ ਜੀ ਪੀ ਦੀ।
ਇਹ ਕਿਹੜੀ ਕਿਹੜੇ ਸਕੂਲੇ ਜਾਣਾ ਤੂੰ ਏ?
ਕਿੱਥੇ ਉੱਤਲੇ ਖਾਨੇ ਚ ਪਾ ਦਈਏ।
ਮੇਰੀ ਕਾਪੀ ਨਾਮ ਸੁਖਮਨ ਤੁਹਾਡੀ। ਇਹ ਕਿਹੜੇ ਆਰਡਰ ਬੁੱਕ ਕਰਵਾਓ, ਮਣੀ ਭੋਲਾ ਤੁਹਾਡੀ, ਮੱਲੀ ਭੋਲਾ ਆਰਡਰ ਬੁੱਕ ਕਰਾਓ। ਪਾਇਨਰ ਦੀਆਂ ਬੇਸਾਂ ਰੱਖਦਾ, ਸਾਰਾ ਕੁਝ ਟਰੈਕਟਰ ਤੇ ਬਣਾਉਂਦਾ ਉੱਥੇ। ਆਰਡਰ ਬੁੱਕ ਕਰੋ, ਨਿਊ ਕਾਰ ਮਾਰੂਤੀ ਸੁਜ਼ੂਕੀ। ਰੇਟ ਕਿੰਨਾ? ਕਿੰਨਾ ਰੇਟ ਓਏ?
ਦੋ ਲੱਖ।
ਦੋ ਲੱਖ ਇਹਦਾ, ਦਸ ਲੱਖ।
ਸੈਕਿੰਡ ਹੈਂਡ ਆ ਨਾ।
ਬੱਲੇ ਬੱਲੇ, ਆਰਡਰ ਬੁੱਕ ਕਰੋ।
ਨਿਊ ਟਾਇਰ ਹੈ।
ਨਿਊ ਟਾਇਰਸ ਇੱਕ ਹਜ਼ਾਰ ਦੇ। ਇਹ ਕਿਹੜੀ ਕਾਪੀ ਆ?
ਇਹ ਮੇਰੀ ਆਪ ਮੇ- ਮੇਰੀ ਆਪਣੀ ਕਾਪੀ ਆ ਪਰਸਨਲ।
ਪੜਿਆ ਗਿਆ ਉੱਥੇ ਆ ਗਿਆ ਸੀ ਕੋ ਬਣਾਇਆ? ਅੱਛਾ, ਪਰਸਨਲ ਤੇਰਾ ਬਿਜ਼ਨਸ ਆ।
ਇਹ ਮੇਰੀ ਉਹਦੀ ਕਾਪੀ ਹੈ, ਮੇਰੇ ਸਰ ਦੀ ਕਾਪੀ ਹੈ।
ਇਹ ਕਿਹਦੀ ਹੈ? ਇੰਗਲਿਸ਼ ਦੀ?
ਇੰਗਲਿਸ਼ ਦੀ ਕਾਪੀ।
ਚੱਲ ਇਹ ਤੇ ਚੱਲ ਠੀਕ ਆ। ਮਤਲਬ ਪੇਜ ਇੱਕੋ ਭਰਨਾ ਹੁੰਦਾ ਪਹਿਲਾਂ ਹੀ, ਹੈ ਨੀ? ਪਹਿਲੇ ਦੋ ਕੁ ਪੇਜ ਭਰਨੇ, ਬਾਅਦ ਚ ਤੈਨੂੰ ਮੌਤ ਪੈਂਦੀ ਨੀ ਅੱਗੇ।
ਨਹੀਂ, ਇਹ ਮੈਂ ਕੱਲ ਕੀਤਾ ਸੀ।
ਆ ਬਾਰ੍ਹਵੀਂ ਚ ਪੜ੍ਹਦਾ ਤੇ ਕਾਪੀ ਦੇਖੋ ਇਹਦੀ, ਪਹਿਲੇ ਤਿੰਨ ਪੇਜ ਭਰਿਆ ਵਾ।
ਇਹ ਕਿਹੜੀ ਆ ਹੁਣ?
ਆਖਿਆ ਕਿ ਦੋ ਕੁ ਸਮ ਪੜ੍ਹਾਈ ਮੈਨੂੰ ਨਹੀਂ। ਇਹ ਮੇਰੀ ਉਹਦੀ ਹੈ ਕੀ ਸਰ ਦਾ ਨਾਂ ਤੇ ਖਲੋ ਜਾ, ਖਾਲੀ ਥਾਂ। ਇਹ ਕੰਪਿਊਟਰ ਵਾਲੇ ਸਰ ਦੀ ਹੈ।
बताओ, कौन सा सब्जेक्ट अच्छा लगता है?
ਅੱਛਾ, ਇਹ ਤੋਂ ਪਤਾ ਕੀਤਾ ਖਾਲੀ ਥਾਂ ਤੋਂ ਕੰਪਿਊਟਰ ਦੀ ਆ। ਇਹਦੇ ਕਿੰਨੇ ਪੇਪਰ ਆ?
ਨਹੀਂ, ਇਹ ਸਰ ਇਹਦੇ ਮੈਂ ਥੋੜੀ ਕੁ ਕੀਤਾ ਕੰਮ, ਇਹਨੇ ਡੰਡਾ ਬੜਾ ਫੇਰਿਆ ਸੀ ਕਿਤੇ।
ਥੋੜਾ ਤੇ ਤੇ ਪਰਤੋਂ ਹੀ ਨਹੀਂ ਕਰਦਾ ਮੇਰੇ ਕੋਲ। ਰੁਕ ਹਾਂ, ਰੁਕ ਹਾਂ, ਕੀ ਪੜ੍ਹ ਕੇ ਆਇਆ ਤੂੰ? ਇਹ ਆਦਾ ਕੀਤਾ ਦਾ ਕੰਮ ਮੁੰਡੇ ਨੇ।
ਨਹੀਂ, ਇਹ ਲੋੜ ਪੈਂਦੀ ਰੱਖੇ ਦਾ ਕਿ।
ਇਹ ਆਦਾ ਕੀਤਾ ਦਾ ਕੰਮ, ਠੀਕ ਆ। ਇਹ ਕਿਹੜੀ ਆ ਹੁਣ? ਬ- ਮਿੰਦਰਾ ਪੰਜ ਸੌ ਪਚੱਤਰ ਡੀ ਆਈ। ਬੱਲੇ ਬੱਲੇ, ਉਹ ਤੂੰ ਸਕੂਲੇ ਰਹਿਣ ਦੇ, ਤੂੰ ਡੀਜ਼ਲ ਮਕੈਨਿਕ ਬਣ ਪੁੱਤ, ਏਜੰਸੀ ਏਜੰਸੀ ਪਾ ਕੇ ਦੇ ਬਸ। ਇੱਕੋ ਹੀ ਇੱਕੋ ਹੀ ਪੇਪਰ ਨਾ ਪਹਿਲਾਂ ਹੀ ਬਾਰ੍ਹਵੀਂ ਦੇ ਬੱਚੇ ਦੇਖੋ। ਇਹ ਕਿਹਦੀ ਆ ਹੁਣ? ਬੱਲੇ ਬੱਲੇ, ਮੇਰੀ ਜਾਣਕਾਰੀ ਲਈ ਸੰਪਰਕ ਕਰੋ, ਤੁਹਾਡਾ ਪਿਆਰਾ ਸੁਖਮਨ। ਇੱਧਰ ਆ, ਠੀਕ ਆ। ਪਲੱਸ ਟੂ ਇੱਕ ਦੇ ਪਿੰਡ ਉਮਰ ਕੀ ਕੀ ਲਿਖਦਾ? ਇੱਕ ਮੈਡਮ ਚਾਰ ਸਾਲ ਲੱਗੇ ਨੇ ਮੈਨੂੰ ਪਿੰਡ ਸਲਾਹ ਚ।
ਇਹ ਮੇਰਾ ਨਾਂ ਸੁਖਮਨ ਹੈ, ਕਾਪੀ punjabi ਵਾਲੀ ਮੈਡਮ ਦੀ, ਸਕੂਲ ਸਰਕਾਰੀ। ਇਹ ਅੱਗੇ ਕਾਪੀ ਮੇਰੀ, ਪਲੱਸ ਟੂ ਵਿੱਚ ਪੜਦਾ, ਆਰਟਸ ਰੱਖੀ ਹੈ। ਅੱਗੇ ਇੱਕ ਮੈਡਮ ਚਾਰ ਸਰ ਸੁਰ ਲੱਗੇ ਰਿਹਾ ਹਨਾ।
ਅੱਛਾ, ਆਰਟਸ ਵੀ ਰੱਖੀ ਹੈ। ਅੱਛਾ, ਆਰਟਸ ਰੱਖੀ ਆ, ਠੀਕ ਆ।
ਆਹੋ, ਉਮਰ ਸੋਲਾਂ ਸਾਲ ਦਾ ਮੈਂ।
ਆਪ ਜੀ ਦਾ ਧੰਨਵਾਦ, ਤੁਹਾਡਾ ਪਿਆਰਾ ਸੁਖਮਨ।
ਆਪ ਜੀ ਦਾ ਧੰਨਵਾਦ।
ਵਾਕਈ ਯਾਰ,
ਇਹ ਮੈਡਮ ਹੁਣ ਮੈਨੂੰ ਪੜ੍ਹਾਉਣਾ ਛੱਡ ਗਈ ਦੀ ਨਾ, ਪਹਿਲਾ ਕੰਮ ਆ ਮੇਰਾ।
ਤੇ ਜੇ ਹਿਸਾਬ ਦੇ ਤੇਰੇ ਲੱਛਣ ਆ, ਤੈਨੂੰ ਛੱਡਣਾ ਹੀ ਆ ਸਾਰਿਆਂ ਨੇ। ਤੈਨੂੰ ਛੱਡਣਾ ਵਾ ਨਾ, ਤੈਨੂੰ ਸਕੂਲੋਂ ਕਿਉਂ ਨਹੀਂ ਕੱਢਣ ਦਿਓ।
ਇਹ ਭਲਾ ਕਦੀ ਆ ਮੈਨੂੰ?
ਇਹ ਕੀ ਆ ਹੁਣ?
ਇਹ ਮੇਰੇ ਯਾਰ ਦਾ ਦਸਵੀਂ ਦਾ ਸਰਟੀਫਿਕੇਟ ਹੈ, ਇਹਨੇ ਖੜਿਆ ਨਹੀਂ ਮੇਰੇ ਕੋਲ।
ਓਰੀਜਨਲ ਸਰਟੀਫਿਕੇਟ ਵੀ ਵਿੱਚੇ ਪਾਏ ਦੇ ਆ। ਵਾਕਈ ਯਾਰ, ਜਿੱਦਾਂ ਤੂੰ ਉਦਾਂ ਤੇਰੇ ਯਾਰ। ਇਹਨੂੰ ਗਵਾਈ ਨਾ ਕਿਤੇ, ਸਾਂਭ ਕੇ ਰੱਖੀ।
ਉਹ ਖੜਦਾ ਨਹੀਂ, ਇਧਰ ਪੜ ਕੇ ਇਹ ਭਲਾ ਕਿਹਦੀ ਹੈ?
ਅੱਛਾ, ਠੀਕ ਹੈ। ਇਹ ਕੀ ਆ ਹੁਣ?
ਇਹ ਪਤਾ ਨਹੀਂ ਕੋਈ ਬਾਹਰੋਂ ਆਏ ਸੀ, ਅਸਾਈਨਮੈਂਟਾਂ ਦੇ ਕੇ ਗਏ ਸਾਨੂੰ ਕੋਈ।
ਅੱਛਾ,
ਕਹਿੰਦੀ ਸੀ ਭਰ
ਦੱਸੋ ਵੀ ਹੁਣ ਤੁਸੀਂ ਆਪੇ ਦੱਸੋ ਕਿ ਮੁੰਡੇ ਦਾ ਕੀ ਕਰੀਏ। ਤੁਹਾਨੂੰ ਕਿੱਦਾਂ ਦਾ ਲੱਗਾ ਮੁੰਡੇ ਦਾ ਪੜ੍ਹਨ ਦਾ ਸਟਾਈਲ? ਤੁਸੀਂ ਵੀ ਸਾਰੇ ਪੜ੍ਹੇ ਸੀ, ਪਰ ਇਹ ਮੁੰਡਾ ਕੁਛ ਅਲੱਗ ਤਰੀਕੇ ਨਾਲ ਪੜ੍ਹਨ ਦਿਆ। ਬਾਰ੍ਹਵੀਂ ਚ ਹੋ ਗਿਆ ਦਾ ਮੁੰਡਾ। ਬੈਗ ਬਾਕੀ ਚੈੱਕ ਕਰੋ ਤੁਸੀਂ ਫੇਰ ਇੱਕ ਵਾਰੀ। ਕਾਪੀਆਂ ਤੁਹਾਨੂੰ ਚੈੱਕ ਕਰਾਤੀਆਂ, ਹੋਰ ਇਹਦੇ ਬੈਗ 'ਚ ਕੁਛ ਖਾਸ ਮੇਰੇ ਹਿਸਾਬ ਨਾਲ ਤੇ ਹੋਣਾ ਨਹੀਂ। ਪੈਨ ਦੇਖੀਏ ਹੈ ਕਿ ਨਹੀਂ। ਪੈਨ ਹੈਗਾ ਵੀ ਬਿਨਾਂ ਕੈਪ ਤੋਂ। ਵਿਕਸ ਇਨਹੇਲਰ,
ਜ਼ੁਕਾਮ ਹੋ ਗਿਆ।
ਡੋਰ।
ਇਹ ਰਾਜ ਆਉਂਦੇ ਨੂੰ ਲੱਭ ਗਈ ਜਿਸ ਤਰ੍ਹਾਂ ਕਿੱਡੇ ਕਿੱਡੇ ਮੋਟੀਆਂ।
ਪੈਨ ਤੂੰ ਪੰਜ ਛੇ ਰੱਖੇ ਤੇ ਕੰਮ ਤੂੰ ਮਾਸਾ ਵੀ ਨਹੀਂ ਕੀਤਾ ਕਾਪੀ।
ਚੱਲਦਾ ਨਾ ਚੁੱਪ ਪਰ ਇੱਕ ਦੋ ਹੀ ਆ।
ਬੱਲੇ ਬੱਲੇ, ਚੈਨੀਆਂ।
ਮੈਡਮ ਦਾ ਪੇਪਰ ਹੈ ਮੇਰੇ ਕੋਲ।
ਚੈੱਕ ਕਰ ਲਓ ਤੁਸੀਂ ਮੁੰਡੇ ਦਾ ਸਕੂਲ ਦੇ ਪੜ੍ਹਨ ਦਾ ਸਟਾਈਲ ਚੈੱਕ ਕਰੋ।
ਇਹ ਪਾਣੀ ਵਿੱਚ ਕੀ ਕਲਰ ਪਾਤਾ ਇਹਨਾਂ ਦਾ?
ਇਹ ਤਣੀਆਂ ਦੇ ਬੈਗ। ਲੋ ਜੀ, ਅੱਜ ਦੀ ਵੀਡੀਓ ਚ ਇੰਨਾ ਕੀ, ਤੇ ਫੇਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਾਲ ਜਲਦੀ ਕਿਤੇ।